ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਕਈ ਕੁਆਲਟੀਆਂ ਦਿਖਾ ਦਾਂਗੇ ਬਾਈ ਕੋਲੋਂ ਅੱਜ ਆਪਾਂ ਤੁਹਾਨੂੰ। ਇੱਕ ਦਿਖਾ ਦਾਂਗੇ ਤੋਕੜ ਝੋਟੀ, ਇੱਕ ਦੋ ਦੰਦ ਤੋਹਫਾ ਸੂਣ ਦੇ ਬਿਲਕੁਲ ਨੇੜੇ ਆ, ਮਹੀਨਾ ਦੋ ਮਹੀਨੇ ਕੱਢਦੀ ਆ, ਤੇ ਇੱਕ ਹੈਗੀ ਆ ਚਾਰ ਦੰਦ ਮੀਣੀ ਝੋਟੀ, ਫੁੱਲ ਵੱਡੇ ਕੱਦ ਕਾਠ ਚ, ਅੱਠ ਮਹੀਨਿਆਂ ਦੀ ਗੱਭਣ, ਪਹਿਲਣ ਸੂਣ ਵਾਲੀ। ਤੇ ਇੱਕ ਆ ਗਈ ਮੋਹਰਾ ਨਸਲ ਦੇ ਵਿੱਚ ਤੇ ਇੱਕ ਆ ਗਈ ਪਿਓਰ ਨੀਲੀ ਰਾਵੀ ਦੇ ਵਿੱਚ, ਜਿਹੜੀ ਆਪਾਂ ਕਹਿ ਸਕਦੇ ਹਾਂ ਸੌ ਦਾ ਸੌ ਪਰਸੈਂਟ ਪਿਓਰ ਨੀਲੀ। ਤੇ ਇੱਕ ਵੱਡੀ ਮੱਝ ਆ ਗਈ ਇੱਧਰਲੇ ਬੰਨੇ। ਤਿੰਨ ਆ ਗਈਆਂ ਗੱਭਣਾਂ ਤੇ ਦੋ ਆ ਗਈਆਂ ਸਾਢੇ ਸੱਤ ਤੇ ਅੱਠ ਮਹੀਨੇ ਨੇ ਗੱਭਣਾਂ, ਤੇ ਇੱਕ ਆ ਗਈ ਤੋਕੜ। ਦੰਦਾਂ 'ਚ ਹੀ ਨੇ ਪਸ਼ੂ। ਬਾਕੀ ਗੱਲਬਾਤ ਕਾਲੇ ਨਾਲ ਕਰਾ ਦੇਣਾ, ਕੱਲੀ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕਾਲੇ ਕਿਵੇਂ ਹੋ?
ਠੀਕ ਠਾਕ ਹੋ ਜੀ, ਵਧੀਆ ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ। ਅਜੇ ਤੋਂ ਕਰ ਲਈਏ ਫਿਰ ਉੱਥੇ ਜਿੱਡੀ ਝੋਟੀ ਤੋਂ ਸ਼ੁਰੂ।
ਕਰ ਲੈ, ਇਧਰੋਂ ਕਰ ਲੈ ਸਟਾਰਟ। ਹਾਂ, ਥੋੜੀ ਜਿਹੀ ਨਰਮ ਹੈ ਗੁਰੀ, ਪਾਉਣ ਦੀ ਸਲਾਹ ਤੀ ਵੀਡੀਓ ਚ ਇਹਦੀ।
ਅੰਮ ਠੀਕ ਹੈ ਗੱਲ।
ਮੈਂ ਚੱਲ ਇਹ ਦਿਖਾਵਾਂਗੇ, ਵਿੱਚੇ ਕੈਮਰਾ ਇਹਦੇ ਮਾਰ ਦਾਂਗੇ।
ਧੋਰ ਖੋਲ ਕੇ ਫਿਰ ਕਰੀਏ ਗਰਮ ਇਹਨੂੰ। ਤੇ ਦੋ ਨੰਬਰ ਤੇ ਫਿਰ ਇੱਕ ਨੀਲੀ ਰਾਵੀ ਦਿਖਾਵਾਂਗੇ, ਦਿਖਾ ਦਾਂਗੇ ਤੋਹਫਾ ਹੀ ਤੁਹਾਨੂੰ। ਆ ਤੋਰਦੇ ਆ ਇਹਨੂੰ। ਕੱਦ ਕਾਠ ਵੀ ਚੰਗਾ ਰੱਖਦੀ ਆ, ਸਿੰਗ ਵੀ ਗੋਲ ਆ ਗਿਆ ਤੇ ਬਾਡੀ ਦੀ ਵੀ ਲਾਜਵਾਬ ਹੀ ਆ ਝੋਟੀ, ਪੂਰੀ ਉੱਚੀ ਲੰਮੀ ਆ ਗਈ। ਨਰਮ ਨਰਮ ਜ਼ਰੂਰ ਆ ਥੱਲਿਓਂ ਬਸ, ਉਦਾਂ ਨਹੀਂ ਘਾਟ ਕੋਈ।
ਹੂੰ, ਥੋੜਾ ਜਿਹਾ ਭਲਾਂ 'ਚ ਵੀ ਹੈ ਗੁਰੀ, ਭਲਾਂ 'ਚ ਵੀ ਕਈ ਵਾਰੀ ਕੋਈ ਮਿੱਤਰ ਦੇਖ ਕੇ ਅਗਲਾ ਕਹਿੰਦੇ ਪਾਸਾ ਪੂਸਾ ਹੈ, ਭਲਾਂ 'ਚ ਮੇਰੇ ਨਾਲ ਵੀਡੀਓ ਕਾਲ ਤੇ ਬਾਅਦ 'ਚ ਦੇਖ ਲੈ ਚਾਹੇ।
ਹਾਂਜੀ ਠੀਕ ਹੈ ਗੱਲ।
ਹਾਂ,
ਸੂਆ ਕਿਹੜਾ ਸੂੰਦੀ ਆ?
ਦੂਜਾ ਦੂਜਾ ਬਾਈ।
ਦੂਜਾ।
ਹਾਂਜੀ, ਦਿਨ ਲੈ ਜੂ ਹਫਤਾ ਦਸ ਦਿਨਾਂ ਦੀ, ਨਰਮ ਹੈ ਵਾਲੀ।
ਕੈ ਇੱਕ ਦਿਨ ਕੱਢਦੀ ਆ? ਹਫਤਾ ਦਸ ਦਿਨ।
ਹੂੰ, ਰਿਕਾਰਡ ਵੀਰੇ ਪੰਦਰਾਂ ਕਿਲੋ ਦੁੱਧ ਕੱਢੇ ਝੋਟੀ ਨੇ।
ਕੀ ਰਿਕਾਰਡ ਦੱਸਿਆ ਦੁੱਧ ਦਾ? ਕੇਰਾਂ ਹੋਰ ਕਮਾ ਦਿਆ ਇਹਨੂੰ। ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਇਹਦਾ ਪੰਦਰਾਂ ਕਿਲੋ।
ਹੂੰ,
ਦੰਦ ਦੁੰਦ ਤਾਂ ਨਹੀਂ ਦੇਖੇ ਦੇ?
ਨਾ ਪਿਓ ਪੂਰੇ ਕਰ ਗਈ ਵੀਰੇ ਦੰਦ।
ਦੰਦਾਂ 'ਚ ਆ ਗਈ ਬਰਾਬਰ, ਪਰ ਬਾਡੀ ਦੀ ਬਹੁਤ ਸ਼ਾਨਦਾਰ ਆ ਯਾਰ, ਚੜਾਈ ਚੜੂਈ ਬਹੁਤ ਝੋਟੀ ਦੀ ਵਜਨ ਵਾਲੀ ਆ। ਆ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਕੱਢਦੀ ਆ, ਕਿਉਂਕਿ ਸੂਆ ਜੈਨੂਅਨ ਹੀ ਦੂਜਾ, ਦੂਜੇ ਕੁ ਸੂਏ ਤੱਕ ਹੀ ਪਸ਼ੂ ਤਕਰੀਬਨ ਭਲ ਪਾਉਂਦਾ ਹੁੰਦਾ।
ਹਾਂ,
ਤੇ ਆ ਗਈ ਲਾਜਵਾਬ, ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਅੱਜ ਜੇ ਕਿਸੇ ਭਰਾ ਨੇ ਲੈਣੀ ਆ, ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ, ਥਣਾ ਦੀ ਓਟ ਤੇ ਆ ਲੈ ਚੱਲ ਇਹਨੂੰ।
ਠੰਡੀ ਨਰਮ ਵਾਲੀ ਹੈ, ਸੁਭਾਅ ਵਾਲਾ ਠੰਡਾ ਹੈ ਵੀਰੇ। ਹਾਂ, ਥਾਣਾ ਦੀ ਓਟ ਤੇ ਭੇਜ ਦਾਂਗੇ ਬਾਈ।
ਇੱਥੋਂ ਪਛਾਣ ਤੋਂ ਦਿਖਾ ਦੀਂਗਾ ਇਹਦੀ ਸਾਰੀ ਝੋਟੀ ਦਿਖਾ ਦੀ, ਬਾਡੀ ਬੂਡੀ ਬਾਡੀ ਹੈ ਨਾ ਕਿ ਬਾਂਦੇ ਬਾਈ, ਬਾਂਦੇ ਬਾਂਦੇ ਘੁਮਾ ਕੇ, ਬਾਂਦੇ ਘੁਮਾ ਕੇ। ਸੂਆ ਦੂਜਾ ਸੂੰਦੀ ਆ, ਬਾਡੀ ਵਾਲਾ ਲੇਖਾ ਨਹੀਂ ਹੈਗਾ, ਲੰਬੀ ਲੰਬੀ ਵਾਲਾ, ਲੰਬੀ ਲੰਬੀ ਵਾਲਾ।
ਉਹ ਲੱਗੀ ਸੂਣ ਇੱਕ ਹੋਰ, ਇਹਦੇ ਮਾਰ ਦੇ ਕੈਮਰਾ ਪੂਰਾ ਹੋਇਆ ਜੋਤ
ਲੈ ਚੱਲ ਇਹਨੂੰ। ਇਹ ਆ ਗਈ ਮੋਹਰਾ ਚ। ਏਦੂ ਅਗਲਾ ਨੰਬਰ ਆਊਗਾ ਨੀਲੀ ਰਾਵੀ ਦਾ। ਉਹ ਬਾਡੀ ਬੂਡੀ ਝੋਟੀ ਦੀ ਵਾਲੀ ਆ, ਕੱਚੀ ਕੱਚੀ ਜਿਵੇਂ ਮਰਜ਼ੀ ਲਾ ਲਓ, ਜਿਵੇਂ ਤੁਹਾਨੂੰ ਦੱਸਿਆ ਵੀ ਕੱਚੀ ਕੱਚੀ ਵਾਲਾ ਸੀਨ ਆ, ਉਦਾਂ ਛੋਟੀ ਨਹੀਂ ਹੈਗੀ ਕਿਸੇ ਵੀ ਪਾਸੋਂ।
ਬਾਈ, ਪੂਰੀ ਜਾਨ ਜਾਨਵਰ ਇਹਦਾ ਯਾਰ ਜਮੀ ਅੱਜ ਵਾਲਾ ਭਾ, ਜਿਵੇਂ ਅਗਲਾ ਚਲ ਕੱਚੀ ਹੈ ਨਰਮ ਹੈ ਸਾਮੂਗਾ ਵੀ, ਬਾਕੀ ਸੂਕੇ ਖਾਂਦਾ ਪੀਂਦਾ ਡੰਗਰ ਹਨਾ।
ਪੈਸੇ ਕਾਲੇ ਇਹਦੇ? ਠੀਕ ਹੈ, ਠੀਕ ਹੈ ਗੱਲ, ਠੀਕ ਹੈ।
ਇੱਕ ਚਾਲੀ ਦੀ ਝੋਟੀ ਦੇ ਦਾਂਗੇ।
ਅੱਜ ਇੱਕ ਲੱਖ ਤੇ ਚਾਲੀ ਦੀ।
ਹਾਂ, ਚਾਲੀ ਹਜ਼ਾਰ ਦੀ। ਹਾਂ
ਤਾਂ ਬਾਈ ਕਹਿੰਦਾ ਇਹ ਝੋਟੀ ਅੱਜ ਇੱਕ ਲੱਖ ਤੇ ਚਾਲੀ ਦੀ ਤੁਹਾਨੂੰ ਦੇ ਦਾਂਗੇ। ਤੇ ਹੁਣ ਗਹਿਰੀ ਆਈ ਤੇ ਮਾਰੋ, ਅੱਖਾਂ ਵੀ ਦੋਨੇ ਪਿਓਰ ਨੀਲੀ ਦੇ ਆ ਗਿਆ। ਫੇਸ ਕਰੀ ਕਾਲੇ ਹੋਰਾਂ ਦਾ, ਫੇਸ ਤੇ ਮਾਰ ਕੈਮਰਾ।
ਇਹ ਆ ਗਈ ਇੱਕ ਸੌ ਦਸ ਪਰਸੈਂਟ ਨੀਲੀ, ਦੋਨੇ ਅੱਖਾਂ ਫੁੱਲ ਨੀਲੀ ਦੇ ਵਿੱਚ ਆ ਗਈਆਂ, ਫੇਸ ਵਾਲੇ ਪੱਖ ਤੋਂ ਤੇ ਪੈਰਾਂ ਵਾਲੇ ਪੱਖ ਤੋਂ, ਪੂਛ ਵਾਲੇ ਪੱਖ ਤੋਂ। ਹੋ ਜਾ ਪੁੱਤ ਬੰਨੇ ਨੂੰ, ਤੋਰ ਕਾਲੇ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ?
ਦੂਜਾ ਵੀਰੇ।
ਦੂਜਾ ਸੂਆ। ਤੇ ਪਹਿਲਣ ਦਾ ਕਿੰਨਾ ਕੁ ਦੁੱਧ ਦੱਸਿਆ ਇਹਦਾ ਨੀਲੀ ਰਾਵੀ ਨੇ?
ਪਹਿਲਾਂ ਨੇ ਸੋਲਾਂ ਲੀਟਰ ਦੁੱਧ ਕੱਢੇ ਵੀਰੇ। ਹਾਂ
ਸਿਸਟਮ ਥੱਲੋਂ ਬੜਾ ਚੰਗਾ ਨਾ, ਕੈ ਇੱਕ ਦਿਨ ਕੱਢੂਗੀ ਹੈ ਗਾਂ ਬਣ ਕੇ ਘੁਮਾ ਇਹਨੂੰ ਫਿਰ।
ਬਾਈ, ਹਲ ਤਾਂ ਕੁਝ ਵੀ ਨਹੀਂ, ਇਹਦਾ ਗਾਂ ਵਾਂਗੂ ਸੂਣਾ ਇਹਨੇ, ਬਲੈਤਨ ਗਾਂ ਵਾਂਗੂ ਸੂਣਾ ਥੱਲੋਂ। ਹਾਂ
ਢਾਂਚਾ ਬਿਲਕੁਲ ਨੀਲੀ ਰਾਵੀ ਵਾਲਾ ਆ ਗਿਆ, ਪਿਓਰ ਨੀਲੀ ਕਹਿ ਲੈਣਾ ਜਿਵੇਂ ਆਪਾਂ। ਦਰਮਿਆਨੀ ਹਾਈਟ 'ਚ ਹੁੰਦੀ ਆ ਜਿੱਦਾਂ ਨੀਲੀ ਦੀ, ਉਦਾਂ ਦੀ ਆ ਗਈ। ਪੂਛ ਤੋਂ ਲਾ ਕੇ, ਥਣ ਦੇ ਸਾਈਜ਼ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਬਾਡੀ ਕਰੈਕਟਰ ਤੋਂ ਲਾ ਕੇ ਚੰਗੀ ਆ। ਤੇ ਇੱਥੋਂ ਗਰੀ ਪਛਾਣ ਵਾਲੇ ਪੱਖ ਤੋਂ ਦਿਖਾ ਦੀ, ਚੜਾਈ ਦਿਖਾ ਦੀ ਝੋਟੀ, ਚੜਾਈ ਕਿੰਨੀ ਆ। ਤੇ ਇੱਥੇ ਰੋਕ ਲਾ ਕਾਲੇ, ਕਰੀ ਕਰੀ ਉਰਲੇ ਬੰਨੇ ਮੂੰਹ ਝੋਟੀ ਦਾ, ਇੱਥੇ ਰੋਕ ਲਾ, ਰੋਕ ਲਾ, ਰੋਕ ਲਾ। ਤੇ ਇੱਥੋਂ ਮਾਰ ਗਿਆ ਕੈਮਰਾ, ਲੈ ਚੱਲ, ਲੈ ਚੱਲ, ਲੈ ਚੱਲ, ਐਂ ਲੈ ਚੱਲ, ਘੁਮਾ ਦੇ ਕਰਾਂ ਹੋਰ।
ਖੜ ਜਾ।
ਇਹ ਆ ਗਈ ਪਿਓਰ ਨੀਲੀ ਚ। ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਇਹਦਾ ਸੋਲਾਂ ਕਿਲੋ ਦਾ, ਸੋਲਾਂ ਕਿਲੋ ਦਾ ਰਿਕਾਰਡ ਆ। ਬਾਡੀ ਬੂਡੀ ਵਾਲੇ ਪੱਖ ਤੋਂ ਬੜੀ ਚੰਗੀ ਆ ਝੋਟੀ। ਥਣ ਦਾ ਸਾਈਜ਼ ਵੀ ਐਨ ਰੱਖਦੀ ਆ ਪੂਰਾ, ਚੰਗਾ ਰੱਖਦੀ ਆ ਥਣ ਦਾ ਸਾਈਜ਼ ਪੂਰਾ, ਗੁੱਲੇ ਵਾਲਾ ਥਣ ਕਹਿ ਸਕਦੇ ਆ ਆਪਾਂ ਇਹਨੂੰ। ਦਿਨ ਕਿੰਨੇ ਕੁ ਪੈਂਡਿੰਗ ਨੇ ਕਾਲੇ ਦੇ?
ਹਾਂ ਇਹ ਨੌਂ ਦਿਨ ਦਸ ਦਿਨ ਪਏ ਨੇ ਬਾਈ ਹਲੇ।
ਨੌ ਦਸ ਦਿਨ ਬਾਕੀ।
ਹਾਂ
ਪੈਸੇ ਇਹਦੇ ਫਿਰ ਅੱਜ
ਇਹਦੇ ਲੈ ਲਾਂਗੇ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਕਰ ਦਾਂਗੇ।
ਮਾਨਤਾਨ ਕੋਈ ਇੱਕ ਪੰਤਾਲੀ ਚੋਂ ਮਾਨਤਾਨ ਬਾਈ ਕਹਿੰਦਾ ਇੱਕ ਪੰਤਾਲੀ ਚੋਂ ਕਰ ਦਿਆਂਗੇ।
ਹਾਂ ਪੂਰਾ ਹੋ ਜਾ ਜੋ ਤਾਂ
ਝੋਟੀ ਆ ਗਈ ਸੌ ਦਾ ਸੌ ਨੀਲੀ ਰਾਵੀ, ਜਿਵੇਂ ਭਰਾ ਭਰਾਵਾਂ ਦੀ ਡਿਮਾਂਡ ਹੁੰਦੀ ਆ ਨਾ ਵੀ ਪਿਓਰ ਨੀਲੀ ਦੀ ਲੈਣੀ ਆ, ਨੀਲੀ ਦੀ ਝੋਟੀ ਆ ਗਈ। ਇੱਥੋਂ ਮਾਰ ਦਿੰਦਾ ਵੀ ਫੇਸ ਤੇ ਕੈਮਰਾ ਮਾਰ ਕੇ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਇਹਦਾ ਬਾਈ ਕਹਿੰਦਾ ਲੈ ਲਾਂਗੇ
ਥਣ ਵੀ ਬਾਲਾ ਬਾਈ ਕਮਾਲ ਲੱਗਿਆ ਗੁਰੀ, ਜਿਹੜਾ ਥਾਣੇ ਦੇ ਲੱਗਿਆ ਹੋਇਆ ਦੇਖੀ, ਮਾਰੀ ਬਾਈ ਕੈਮਰਾ ਥਣ ਤੇ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਬਾਈ ਕਹਿੰਦਾ ਇਹਦਾ ਆਪਾਂ ਲੈ ਲਾਂਗੇ।
ਪਰਾਂ ਹੋ ਮੜਿਆ ਤਾਂ ਹੁਣ ਮਾਰ ਕੈਮਰਾ ਕਰੀ ਥਣ ਤੇ, ਹੁਣ ਮਾਰ ਕੈਮਰਾ।
ਇੱਥੋਂ ਦਿਖਾ ਗਰੀ ਓਏ, ਥਣ ਥੁਣ ਕੈਸਾ ਲੱਗਿਆ ਝੋਟੀ ਨੂੰ ਤੇ ਕਿੰਨੇ ਗੈਪ ਤੇ ਲੱਗਿਆ।
ਹਾਂ ਇਹੋ ਜਿਹਾ ਮੋਟਾ ਦੇਖੀ ਜਾ, ਆਪਾਂ ਚੋਕੇ ਲਿਆ ਝੋਟੀ ਨੂੰ
ਤੇ ਹੁਣ ਫੇਸ ਤੇ ਮਾਰ ਤਿੰਨ ਨੰਬਰ ਵਾਲੀ ਦੇ ਕੈਮਰਾ ਫੇਸ ਤੇ ਮਾਰ ਦੇ। ਇਹ ਹੋ ਸਕਦਾ ਜਦੋਂ ਤੱਕ ਵੀਡੀਓ ਅਪਲੋਡ ਕਰਾਂ ਮੈਂ ਝੋਟੀ ਸੂਪੇ, ਸੂਣ ਦੀ ਤਿਆਰੀ 'ਚ ਹੀ ਆ, ਬੈਠ ਉੱਠ ਕਰਦੀ ਆ।
ਨਾ ਸੂਪੂਗੀ ਬਾਈ, ਬੈਠਣ ਉੱਠਣ ਲੱਗ ਰਹੀ ਹੈ।
ਨਾੜਾਂ ਨੂੜਾਂ ਦਿਖਾ ਦੇ ਕਰੀ ਬਾਡੀ ਤੇ ਕਿੰਨੀਆਂ ਨੇ। ਤੇ ਆਰਡਰ ਕੁਆਲਿਟੀ ਤੇ ਬਿਲਕੁਲ ਬਰੀਕ ਪੂੰਛ ਦੇ ਵਿੱਚ ਆ ਗਈ ਤੇ ਆਰਡਰ ਐਨ ਆ ਗਿਆ ਜਮਾ ਐਨ ਫਸਮਾ ਜਿਹਾ ਆਰਡਰ ਕਹਿ ਸਕਦੇ ਆ। ਧੋਰ ਕਾਲੇ
ਬਾਲੀ ਚੰਗੀ ਹੈ ਵੀਰੇ, ਬਾਲੀ ਠੰਡੀ ਸਾਹ ਸੁਭਾਅ ਦੀ ਹੈ, ਬਾਲੀ
ਬਰੀਕ ਆ ਗਈ ਜਮੀ ਫੁੱਲ ਆ, ਬਰੀਕ ਚਮੜੇ ਤੇ ਆ ਗਈ, ਬਿਲਕੁਲ ਬਰੀਕ ਚਮੜੇ 'ਚ ਆ ਗਈ ਝੋਟੀ।
ਬਾਲੀ ਬਰੀਕੀ ਚ ਹੈ। ਹੂੰ
ਤੇ ਆ ਗਈ ਨਵੇਂ ਹਾਣ ਦੇ ਵਿੱਚ ਹੀ। ਸੂਆ ਕਿਹੜਾ ਕਾਲੇ?
ਦੂਜਾ ਵੀਰੇ ਇਹਦਾ, ਸਾਰੇ ਦੂਜੇ ਨੇ ਵੀਰੇ।
ਠੀਕ ਹੈ ਗੱਲ, ਸੂਆ ਦੂਜਾ।
ਹਾਂ ਤਿੰਨ ਝੋਟੀਆਂ ਦੂਜੇ ਨੇ
ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਥਣ ਬਹੁਤ ਸੋਹਣਾ ਰੱਖਦੀ ਆ ਝੋਟੀ। ਬਾਕੀ ਜਦੋਂ ਸੂਗੀ ਨਾ ਘੰਟੇ ਅੱਧੇ ਘੰਟੇ ਬਾਅਦ, ਜਿਵੇਂ ਪਸ਼ੂ ਸੂਣ ਵੇਲੇ ਫਸ ਫਸ ਜਾਂਦਾ ਥੱਲੇ, ਉਹ ਕੰਮ ਹੀ ਹੋ ਜੂਗਾ।
ਨਾ, ਹੁਣੇ ਸੂਣ ਲੱਗ ਰਹੇ ਵੀਰੇ। ਹੂੰ ਹਾਂ
ਤੋਰਦੇ ਤੋਰਦੇ ਐਨੂੰ ਕਿਰਾਂ ਹੋਰ ਤੋਰਦੇ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਤੇ ਸਿੰਗ ਆ ਗਿਆ ਜਮਾ ਬੰਦ। ਖਰੀਦ ਆਪਣੀ ਸਾਰੀ ਹਰਿਆਣੇ ਦੀ ਆ, ਇੱਧਰ ਦੀ ਤਾਂ ਨਹੀਂ?
ਬਾਈ ਹਰਿਆਣੇ ਦੀ। ਮੇਰੀ ਗੱਲ ਸੁਣ ਲੈ, ਐਤਕੀ ਤਾਂ ਯਕੀਨ ਨਹੀਂ ਮੰਨਣਾ, ਐਤਕੀ ਗਰਮੀ ਵਾਲੀ, ਤਿੰਨ ਦਿਨ ਲੱਗ ਗਏ ਸਾਨੂੰ।
ਹਾਂਜੀ ਠੀਕ ਹੈ ਗੱਲ,
ਹਾਂ ਮੈਂ ਨਾ ਕਈ ਮਿੱਤਰਾਂ ਦੇਖਣ ਸਟੇਟਸ ਤੇ ਲਾਏ, ਉੱਥੇ ਲਾਲਾ ਲਾਲਾ ਨਲਕਾ ਗੇੜ ਲੱਗ ਰਿਹਾ, ਉਹ ਕੁੱਤੇ ਨਲਕੇ ਨੇ ਉਧਰ ਜਾਂਦੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਆ ਤੇ ਖਰੀਦ ਬਾਈ ਕਹਿੰਦਾ ਗਰੰਟੀ ਵਾਲਾ ਕੰਮ ਹੀ ਆ ਹਰਿਆਣੇ ਦੀ ਆ, ਲੈ ਚੱਲ ਐਂ ਦੀ ਕਾਲੇ। ਸੂਆ ਦੂਜਾ ਤੇ ਸੂਏ ਨੇ ਪੈਣਾ ਹੀ ਆ ਜਦੋਂ ਤੱਕ ਮੈਂ ਵੀਡੀਓ ਪਾਉਣੀ ਆ।
ਬਾਈ ਇੱਕ ਗੱਲ ਤਾਂ ਹੈਗੀ ਆ, ਆਪਾਂ ਕਹਿੰਦੇ ਆ ਚੱਲ ਮਿੱਤਰ ਹੁਣ ਆਪਣਾ ਹੁਣ ਚੱਲ ਰਿਹਾ ਕੈਮਰਾ ਤੇ ਮਾਲ ਉਧਰ ਵੀ ਵੀਰੇ ਹੈ ਨਹੀਂ, ਉਹ ਕੰਮ ਨਹੀਂ ਹੈਗਾ ਪਹਿਲਾਂ ਵਾਲਾ।
ਠੀਕ ਹੈ, ਠੀਕ ਹੈ, ਟਾਈਟ ਆ ਪਟਾ,
ਹਾਂ ਨਹੀਂ ਗੱਬਣਾ ਲੈਂਦੇ ਨਹੀਂ ਅਸੀਂ, ਗੱਬਣਾ ਜਮੀ ਖਿੱਚ ਕੇ ਲਿਆਏ ਆ ਵੀ ਯਾਰ ਹੁਣ ਕੀ ਕਰੀਏ ਹੋਰ।
ਪਟਾ ਟਾਈਟ ਹੈ।
ਹਾਂ ਬਾ ਬਾਲਾ ਟੈਟ ਹੈ ਬਾਈ, ਐਡੇ ਐਡੇ ਡੈਰੀਆਂ ਜਿੰਨਾਂ ਨਹੀਂ ਮੈਂ ਲਾ ਲਿਆ ਵੀ ਹੁਸ਼ਿਆਰ ਅਸੀਂ ਸਾਰਾ ਸਾਣਤਾ।
ਠੀਕ ਹੈ ਗੱਲ ਆ, ਲੈ ਚੱਲ ਘੁਮਾ ਕੇ।
ਹਾਂ
ਇਹ ਸੂਣ ਦੇ ਬਿਲਕੁਲ ਨੇੜੇ ਆ। ਦੁੱਧ ਦਾ ਕੀ ਰਿਕਾਰਡ ਦੱਸਿਆ ਤਾਂ ਬਾਈ?
ਦੁੱਧ ਵੀਰੇ ਪੰਦਰਾਂ ਕਿਲੋ ਕੱਢੇ ਨੇ।
ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾ ਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ ਆ। ਤੇ ਆ ਗਈ ਬਰੀਕ ਜਮਾ, ਆਰਡਰ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਆਰਡਰ ਬਿਲਕੁਲ ਗਾਵਾਂ ਨਾਲ ਦਾ ਹੀ ਆ, ਨਾਲ ਲੱਗਵਾਂ ਜਿਹਾ ਆਰਡਰ ਆ। ਲੈ ਚੱਲ ਬਾਈ, ਲੈ ਆ ਲੈ ਐਂ ਦੀ ਲੈ ਚੱਲ।
ਆ ਜਾ
ਆ ਗਈ ਜਮਾ ਬਰੀਕ, ਕੱਦ ਕਾਠ ਵੀ ਸੋਹਣਾ ਰੱਖਦੀ ਆ ਤੇ ਉੱਤੋਂ ਚੜਾਈ ਵੀ ਸੋਹਣੀ ਆ।
ਲੈ ਫੜੀ।
ਤੇ ਆ ਗਈ ਬਿਲਕੁਲ ਬਰੀਕ ਚਮੜੇ ਦੇ ਵਿੱਚ, ਨਾੜਾਂ ਨੂੜਾਂ ਆਰਡਰ ਤੇ ਬਹੁਤ ਸੋਹਣੀਆਂ ਰੱਖਦੀ
ਆਰਡਰ ਦੇ ਵੀ ਬਾਈ ਸਾਰੇ ਦੇਖ ਲੈ, ਇੱਥੇ ਮਾਰਦੇ ਕੈਮਰਾ ਸਾਰਾ ਐਂ ਪਿਆ।
ਆ। ਇੱਥੋਂ ਦਿਖਾ ਗਰੀ ਚੌੜਾ ਕਿੰਨਾ ਆ ਗਿਆ ਆਰਡਰ ਝੋਟੀ ਦਾ। ਇਹਦਾ ਕਾਲੇ ਕੀ ਰੇਟ ਆ?
ਇਹਦਾ ਵੀਰੇ ਯਾਰ ਜਮੀ ਜੈਸਨੋਂ ਖਿੱਚ ਕੇ ਇੱਕ ਲੱਖ ਪੈਂਤੀ ਹਜ਼ਾਰ ਝੋਟੀ ਦੇ ਦਾਂਗੇ, ਦੇ ਦਾਂਗੇ।
ਇੱਕ ਪੈਂਤੀ ਦੀ ਦੇ ਦਾਂਗੇ, ਮਾਨ ਤਾਨ ਜਾਂ ਚ ਕੋਈ
ਮਾਨਤਾ ਨੇ ਯਾਰ ਗੁਰੀ ਮਾਨਤਾ ਵਾਲਾ ਰੱਖਿਆ ਤਾਂ ਹੈ ਨਹੀਂ ਕੰਮ।
ਹੈ ਫਿਕਸ ਜਿਹਾ ਹੀ ਆ ਕੰਮ।
ਹਾਂ ਹਾਂ
ਠੀਕ ਹੈ ਗੱਲ। ਇਹ ਆ ਗਈ ਤਿੰਨ ਨੰਬਰ ਤੇ, ਤੇ ਗਹਿਰੀ ਹੋਣਾ ਮੀਣੀ ਤੇ ਮਾਰੋ ਕਿੰਨੀ ਥਣ।
ਬਾਕੀ ਵੀਰੇ ਸੂਪੀ ਜੋ ਝੋਟੀ ਵੀਡੀਓ ਕਾਲ ਤੇ ਦੇਖ ਸਕਦਾ ਬੰਦਾ, ਜੇਰ ਜੂਰ ਦਾ ਹੋਰ ਦਾ ਸਾਰਾ ਓਕੇ ਗਾਰੰਟੀ ਦਵਾਂਗੇ।
ਹੂੰ ਉਹ ਸਿੰਘ ਵੀ ਆ ਦੇ ਦੋਨੇ ਹਲਦੇ, ਪਿਓਰ ਮੀਣੀ ਚ ਆ ਗਈ ਤੇ ਠੰਡੀ ਕਿੰਨੀ ਆ ਨਾ, ਕੱਦ ਵੀ ਫੁੱਲ ਆ ਗਿਆ ਇਹਦਾ,
ਦੋਨੇ ਸਿੰਘ ਹਲਦੇ ਨੇ ਵੀਰੇ। ਹਾਂ ਪਿਓਰ ਮੀਨ, ਠੰਡੀ ਵਾਲੀ ਹੈ ਯਾਰ, ਕੱਦ ਪੂਰਾ ਹਲ ਤਾਂ ਦੰਦਾਂ 'ਚ ਹੈ ਵੀਰੇ, ਚੌਗੀ ਹੈ ਹਜੇ, ਚਾਰ ਦੰਦੇ ਹੋਈ ਹੈ।
ਚਾਰ ਦੰਦ। ਤੋਰ ਖੋਲ ਕੇ ਇਹਨੂੰ। ਸੂਆ ਕਿਹੜਾ ਸੂੰਦੀ ਆ?
ਤੋਰ ਜੋ ਤਾਂ ਪਹਿਲੂ ਨਾ ਵੀਰੇ, ਪਹਿਲੇ ਸੂਏ।
ਪਹਿਲਾ।
ਹਾਂ ਅੱਠ ਦੀ ਹੋ ਗਈ ਵੀਰੇ ਐਨ ਉਹ ਸਾਢੇ ਸੱਤ ਦੀ ਦੋਏ ਝੋਟੀਆਂ।
ਕਿੰਨੇ ਮਹੀਨੇ ਦੀ ਗੱਭਣਾ ਇਹ? ਪੂਰੇ ਦੀ। ਹਾਂ ਠੀਕ ਆ ਗੱਲ।
ਹਾਂ, ਉਹ ਵੀ ਉਹ ਦੋ ਦੰਦ ਹੈ ਤੇ ਚਾਰ ਦੰਦ ਹੈ।
ਅੱਠ ਇਹ ਆ ਗਈ ਚਾਰ ਦੰਦ, ਬਾਈ ਕਹਿੰਦਾ ਪੂਰੇ ਅੱਠ ਮਹੀਨਿਆਂ ਦੀ ਗੱਭਣ ਹੋ ਗਈ।
ਮੂਰੀ ਮੂਰੀ ਉੱਪਰ ਚੱਕ ਲਈ, ਮੂਰੀ ਉੱਪਰ ਚੱਕ ਲਈ ਉਹ ਤਾਂ।
ਇੱਕ ਅੱਧਾ ਦਿਨ ਇੱਧਰ ਉੱਧਰ ਇੱਕ ਦੋ ਚਾਰ ਦਿਨ ਹੋ ਸਕਦੀ ਆ, ਬਾਕੀ ਚੈੱਕ ਕਰਾ ਕੇ ਵੀ ਲੈ ਜਾਓ, ਕੋਈ ਦਿੱਕਤ ਨਹੀਂ। ਇਹ ਆ ਗਈ ਅੱਠਾਂ ਦੀ ਗੱਭਣ। ਇਹ ਵੀ ਸਾਰੀਆਂ ਉਧਰੋਂ ਲਈਆਂ ਆ।
ਹਾਂ ਵੀਰੇ ਹਾਂ।
ਤਲੇਰਾ ਚੱਕ ਲਾ ਬਾਈ, ਪੈਰ ਚ ਨਾ ਫਸਾ ਲਈ। ਕੱਦ ਆ ਗਿਆ ਝੋਟੀ ਦਾ ਫੁੱਲ ਹਨਾ, ਕੱਦ ਚੰਗਾ, ਸੂਆ ਪਹਿਲਾ ਤੇ ਆ ਗਈ ਪਿਓਰ ਮੀਣੀ ਤੇ ਸੁਭਾਅ ਨੂੰ ਆਪੀ ਦੱਸੀ ਜਾਂਦੇ ਆ ਵੀ ਬੱਚੇ ਲਈ ਫਿਰਦਾ ਇਹਨੂੰ।
ਹੂੰ ਵੀਰੇ ਜਿਵੇਂ ਆਪਾਂ ਨੂੰ ਦੇਖ, ਜਿਵੇਂ ਜਿਵੇਂ ਆਪਾਂ ਨੂੰ ਰਿਆਇਤ ਨਾਲ ਮਿਲੀਆਂ ਨੇ ਐਂ ਆਪਾਂ ਦੇ ਦਿੰਦੇ ਨੇ।
ਠੀਕ ਹੈ।
ਅੱਗੇ ਟਿਕਾਣੇ ਲਾ ਕੇ ਸਮਾਈ ਕਰਕੇ ਜਿਹੜਾ ਬੰਦਾ ਸਾਂਭੂਗਾ।
ਇਹ ਆ ਗਈ ਬਾਈ ਕਹਿੰਦਾ ਅੱਠ ਮਹੀਨਿਆਂ ਦੀ ਗੱਭਣ ਤੇ ਕਾਲਾ ਕਹਿੰਦਾ ਜਿਹੜਾ ਸੱਜਣ ਇਹਦੀ ਸਾਂਭ ਸੰਭਾਲ ਕਰ ਲੂਗਾ ਉਹਨੂੰ ਦੋ ਰੁਪਏ ਦੇ ਵੀ ਜਾਊਗੀ ਅੱਗੇ ਜਾ ਕੇ।
ਹਾਂ ਵੀਰੇ ਸਮਾਈ ਵੀ ਥੋੜੀ ਹੋ ਰਹੇਗੀ
ਆ ਸਮਾਈ ਵੀ ਥੋੜੀ ਆ, ਬਾਕੀ ਕੱਦ ਕਾਠ ਵੀ ਸੋਹਣਾ ਝੋਟੀ ਦਾ।
ਅੱਡੀ
ਤੇ ਆ ਗਈ ਮੀਣੀ, ਸਿੰਗ ਹਲਦੇ ਨੇ ਤੇ ਆ ਵੀ ਦੰਦਾਂ ਦੇ ਵਿੱਚ ਹੀ ਗਈ, ਚਾਰ ਦੰਦ ਆ ਗਈ। ਤੇ ਖਾਣ ਪੀਣ ਵਾਲੇ ਮਾਮਲੇ 'ਚ ਵੀ ਖੁੱਲੀ ਆ। ਲੈ ਚੱਲ ਬਾਈ, ਸਿੰਗ ਵੀ ਹਲਦੇ ਆ ਤੇ ਸੁਭਾਅ ਦੀ ਵੀ ਯਾਰ ਬਾਲੀ ਠੰਡੀ ਆ।
ਹਾਂ ਸਿੰਘ ਦੋਨੇ ਦੋਨੇ ਬਾਈ
ਲੈ ਚੱਲ ਅੰਦਰ ਨੂੰ ਬਾਈ, ਲੈ ਚੱਲ ਲੈ ਚੱਲ। ਆ ਗਈ ਬਿਲਕੁਲ ਠੰਡੀ। ਜਿਹੜੇ ਭਰਾ ਆਪਾਂ ਕਹਿ ਦਿੰਦੇ ਵੀ ਚਲੋ ਆਪਦੀ ਸਾਂਭ ਸੰਭਾਲ ਕਰਕੇ ਤਿਆਰ ਕਰਕੇ ਵੇਚਣ ਦੇ ਸ਼ੌਕੀਨ ਹੁੰਦੇ ਨੇ ਸੱਜਣਾ।
ਦੋਨੇ।
ਕੱਦ ਕਾਠ ਵਾਲੇ ਮਾਮਲੇ 'ਚ ਨਹੀਂ ਝੋਟੀ ਤੁਹਾਨੂੰ ਐ ਲੱਗੂ ਵੀ ਛੋਟੀ ਆ ਕੱਦ ਕਾਠ ਵਾਲੇ 'ਚ। ਦਿਖਾ ਕਰੀ ਇੱਥੋਂ ਸੁਭਾਅ ਸੁਭਾਅ ਦੀ ਕਿੰਨੀ ਠੰਡੀ ਆ। ਲੈ ਗਾਂ ਵਾਲਾ ਕੰਮ ਨਹੀਂ ਹੈ ਕਰੀ ਓਏ। ਇਹਦੇ ਪੈਸੇ ਕਾਲੇ
ਇਹਦਾ ਪਚਾਸੀ ਹਜ਼ਾਰ ਰੁਪਏ ਲੈ ਲਾਂਗੇ, ਪਚਾਸੀ ਹਜ਼ਾਰ ਰੁਪਏ।
ਹੈ ਮਾਨਤਾਨ ਜਬਨ ਪਚਾਸੀ ਦੀ ਦੇ ਦਾਂਗੇ।
ਹਾਂ, ਪਤਾ ਕੀ ਗੱਲ ਹੈ, ਆਪਾਂ ਨਾ ਇੱਕ ਚੱਲ ਵੀਡੀਓ ਆਪ, ਹਾਂ ਵੀ ਵੀਡੀਓ 'ਚ ਪਾ ਲਈਆਂ ਜਾਨਵਰ ਠੀਕ ਹੈ, ਪਰ ਰੇਟ ਨਹੀਂ ਕਿਸੇ ਦਾ ਵੀ ਆਪਾਂ ਉਹ ਕਰਿਆ ਹੈਗਾ ਵੀ ਜਿਵੇਂ ਆਪਾਂ ਨੂੰ ਮਿਲ ਗਏ ਜਾਨਵਰ ਉਵੇਂ ਆਪਾਂ ਬੇਸੇਲ ਕਰਨੇ ਨੇ।
ਆ ਲੁੱਟ ਵਾਲੇ ਭਾਈ ਕਰਤੇ ਅੱਜ। ਠੀਕ ਹੈ, ਠੀਕ ਹੈ ਗੱਲ, ਠੀਕ ਹੈ। ਇਹ ਬਾਈ ਕਹਿੰਦਾ ਦੇ ਦਾਂਗੇ ਪਚਾਸੀ ਦੀ।
ਹਾਂ,
ਸਿੰਗ ਹਲਦੇ ਨੇ, ਚਾਰ ਦੰਦ ਆ ਗਈ ਤੇ ਸੁਭਾਅ ਆ ਗਿਆ ਇਹਦਾ ਗਾਵਾਂ ਨਾਲ ਦੇ, ਸੁਭਾਅ ਦੀ ਬਾਹਲੀ ਜ਼ਿਆਦਾ ਨਜਾਇਜ਼ ਠੰਡੀ ਆ ਗਈ ਝੋਟੀ।
ਬਾਹਲੀ ਠੰਡੀ ਹੈ ਵੀਰੇ। ਹਜੇ ਤਾਂ ਪਤਾ ਹੀ ਗੱਲ ਹੈ, ਜਿਵੇਂ ਥੱਲੋਂ ਵਾਲਾ ਤਾਂ ਹਲੇ ਜਿਹੜੀ ਪਹਿਲਣ ਹੈ ਉਹਨ ਤਾਂ ਬਹੁਤ ਰੰਗ ਬਦਲਨੇ ਨੇ ਥੱਲੋਂ ਥਾਣਾ ਤੋਂ ਲੈ ਕੇ ਚਵਾਈ।
ਠੀਕ ਹੈ ਗੱਲ। ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਇਹ ਇਹ ਕਾਲਾ ਕਹਿੰਦਾ ਦੋ ਦੰਦ ਆ ਗਈ। ਗਰੀ ਦਿਖਾ ਫੇਸ ਇੱਥੋਂ ਓਏ, ਪਿਓਰ ਦੋ ਦੰਦ, ਸੁਭਾਅ ਦੀਆਂ ਬਹੁਤ ਠੰਡੀਆਂ ਹਨਾ।
ਹੂੰ, ਬਾਹਲੀ ਠੰਡੀਆਂ ਨੇ ਬਾਈ, ਤੈਨੂੰ ਪਤਾ ਹੈਗਾ ਉੱਧਰ ਦੇ ਜਾਨਵਰਾਂ ਦਾ।
ਤੋਰ ਖੋਲ ਕੇ ਬਾਈ, ਤੋਰ ਸੇਠਾ ਤੂੰ ਤੋਰ।
ਪਹਿਲੀ ਤਾਂ ਜੱਤ ਵਾਲੀ ਕੱਟੀ ਹੈ, ਤੋਰੀ ਛੱਡ।
ਹਾਂ, ਜੱਤ ਵਾਲੀ ਕੱਟੀ ਆ ਗਈ ਤੇ ਦੰਦਾਂ ਚ ਆ ਗਈ ਦੋ ਦੰਦ।
ਹਾਂ, ਇੱਕ ਹੋਰ ਦੇਖ, ਇਹ ਸਾਢੇ ਸੱਤ ਦੀ ਹੋ ਗਈ ਵੀਰੇ ਐਨ ਪੂਰਿਆਂ ਦੀ।
ਗੱਬਣ ਕਿੰਨੇ ਟਾਈਮ ਦੀ ਆ ਕਾਲੇ? ਪੂਰਿਆਂ ਦੀ ਚੈੱਕ ਦੋਨੇ ਕਰਵਾ ਦਾਂਗੇ ਇਹ।
ਚੈੱਕ ਕਰਾਵਾਂਗੇ ਆਪਾਂ, ਕਰਾ ਕੇ ਰਹੇ ਆ, ਖੇਲ ਤੇ ਲਾ ਦੇ,
ਠੀਕ ਆ ਗੱਲ। ਤੇ ਆ ਗਈ ਜੱਤ ਵਾਲੀ ਸੱਜਣੋ, ਜੇ ਕਿ ਭਰਾ ਨੇ ਜੋੜਾ ਹੀ ਲੈਣਾ ਨਾ, ਵਧੀਆ ਰੁਪਈਏ ਦੇ ਕੇ ਜਾਣਗੀਆਂ।
ਫਿਰ ਮਾਨ ਤਾਨ ਕਰ ਦਾਂਗੇ। ਥੱਲੇ ਮਾਰੀ ਕੈਮਰਾ ਦੇਖੀ, ਥੱਲੋਂ ਦਿਖਾ,
ਉਹ ਕੰਮ ਇਹਦਾ ਵੀ ਗਰੀ ਗਾਂ ਵਾਲੀ ਆ ਓਏ।
ਬਾਹਲਾ ਠੰਡੀ ਹੈ ਵੀਰੇ।
ਹੈ ਥਣ ਥੁਣ ਬੜਾ ਚੰਗਾ ਆਪਣਾ। ਉਹ ਤੋਰ ਮਾੜਾ ਜਿਹਾ ਇਹਨੂੰ ਤੋਰ ਤੋਰ, ਕਿਉਂਕਿ ਤੈਨੂੰ ਪਤਾ ਗਰਮੀ ਦਾ ਸੀਨ ਥੋੜਾ ਜਿਹਾ।
ਹਾਂ,
ਐ ਨੂੰ ਦਿਖਾ ਦੇ, ਇੱਥੋਂ ਦਿਖਾ ਗਰੀ ਬਾਡੀ ਬੂਡੀ ਵਾਲੇ ਪੱਖ ਤੋਂ।
ਪੂਰੀ ਲੰਬੀ ਉੱਚੀ ਹੈ ਵੀਰੇ,
ਕੱਦ ਬੈੱਡ ਵੀ ਫੁੱਲ ਆ, ਪੂੰਛ ਜ਼ਰੂਰ ਇਹਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕਈ ਵਾਰੀ ਕੋਈ ਭਰਾ ਕਹਿੰਦਾ, ਉਹ ਕਈ ਵਾਰੀ ਛੋਟੇ ਪਸ਼ੂ ਦੇ ਪੈਰ ਪੂਰ ਟਿਕ ਜਾਂਦਾ ਹੁੰਦਾ, ਉਹ ਸੀਨ ਹੋ ਜਾਂਦਾ, ਪਰ ਉਦਾਂ ਝੋਟੀ 'ਚ ਯਾਰ ਕਮੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਥੋੜ੍ਹਾ ਹੂੰ ਪੈਰ ਪੂਰ ਟਿਕਿਆ ਹੋਇਆ ਇਹ ਤਾਂ। ਹੂੰ, ਚੌੜ ਜਿਹੀ ਵੱਢਿਆ ਹੋਇਆ ਪਿੱਛੋਂ, ਉਹ ਨਹੀਂ ਹੈਗਾ ਪੂਛਦਾ, ਜਿਵੇਂ ਆਪਾਂ ਪਿਛਲੇ ਬਾਲ 'ਚ ਕਹਿੰਦੇ ਨਾ, ਉਹ ਚੀਜ਼ ਹੈ।
ਠੀਕ ਹੈ ਗੱਲ। ਹਾਂ, ਇੱਥੋਂ ਦਿਖਾ ਗਰੀ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਕਿਉਂਕਿ ਦੋ ਦੰਦ ਆ, ਆਈਟਮ ਬਾਹਲੀ ਚੰਗੀ ਤਿਆਰ ਹੋਊਗੀ ਜਾ ਕੇ ਅੱਗੇ।
ਹਾਂ ਵੀਰੇ ਪੂਰੀ
ਲੈ ਚੱਲ ਬਈ ਐ ਨੂੰ ਲੈ ਚੱਲ, ਲੈ ਚੱਲ, ਕਮਾ ਦੇ ਕੇਰਾਂ। ਹੋਰ ਆ ਗਈ ਮਜ਼ਬੂਤ, ਥਣ ਦਾ ਸਾਈਜ਼ ਵੀ ਸੋਹਣਾ ਰੱਖੂ ਤੇ ਬਾਕੀ ਥੱਲੇ ਦੀ ਕੁਆਲਿਟੀ ਵੀ ਬਹੁਤ ਚੰਗੀ।
ਬਾਈ, ਇਹਦੀ ਮਾਂ ਦਾ ਇਹਦੀ ਮਾਂ ਦਾ ਚੰਗਾ ਰਿਕਾਰਡ ਦੱਸਿਆ ਬੰਦੇ ਨੇ।
ਠੀਕ ਆ ਗੱਲ।
ਹਾਂ,
ਆ ਲੈ ਚੱਲ ਬਈ ਅੰਦਰ ਨੂੰ ਘੁਮਾ ਕੇ। ਸਿੰਗ ਵੀ ਬੰਦ, ਦੰਦਾਂ 'ਚ ਵੀ ਦੋ ਦੰਦ, ਜੱਤ ਵੀ ਆ ਗਈ, ਉੱਤੋਂ ਬਾਡੀ ਦੀ ਵੀ ਸੋਹਣੀ ਆ ਗਈ ਝੋਟੀ ਤੇ ਨਾਲ ਨਾਲ ਠੰਡੀ ਸੀਲ ਵੀ ਆ ਗਈ ਬਿਲਕੁਲ। ਤੇ ਥਣ ਐਨ ਬਣਾਊਗੀ ਮੋਟਾ ਪੂਰਾ, ਗਾਂ ਵਾਲਾ ਸਿਸਟਮ ਹੀ ਆ। ਲੈ ਤਾਂ ਜਿਵੇਂ ਜਿਵੇਂ ਮਰਜ਼ੀ ਮਰ ਜਾ ਹੱਥ ਇੱਥੇ ਦਿਖਾ ਦੇ।
ਬਾਕੀ ਗੁਰੂ ਇੱਕ ਹੋਰ ਦੱਸ ਦਈਏ ਬੰਦੇ ਨੂੰ, ਮੀਣੀ ਦਾ ਤਾਂ ਆਪਾਂ ਨੂੰ ਦੱਸਿਆ ਨਹੀਂ ਬੰਦੇ ਨੇ ਵੀ ਕਿਹੜਾ ਸਹੀ ਮਨਾ, ਇਹਦੇ ਮਨੱਤੀ ਦਾ ਭਰਾ ਹੈ ਬੰਦਾ ਕਹਿੰਦਾ।
ਠੀਕ ਹੈ, ਠੀਕ ਹੈ ਗੱਲ।
ਹਾਂ, ਇਹਦਾ ਪੈਸੇ ਇਹਦੇ ਵੀ ਰੇਟ ਤਾਂ ਇਹਦਾ ਵੀ ਉਨੀ ਹੈ, ਪਰ ਜੋੜੇ 'ਚ ਜੇ ਜੋੜਾ ਮੰਗੂ ਬਾਈ ਕੋਈ ਮਾਨ ਤਾਨ ਕਰ ਦਾਂਗੇ।
ਇਹਦੇ ਪੈਸੇ ਕਾਲੇ? ਅੱਛਾ, ਪਚਾਸੀ ਤੇ ਪਚਾਸੀ ਮੇਰਾ ਖਿਆਲ ਹੈ ਇੱਕ ਸੱਤਰ ਹੋ ਗਿਆ।
ਹਾਂ,
ਇੱਕ ਪੈਂਹਠ ਦਾ ਜੋੜਾ ਹੋ ਜੂ ਹੈ?
ਦੇ ਦਾਂਗੇ। ਹਾਂ,
ਲੈ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਜੋੜਾ ਬਾਈ ਕਹਿੰਦਾ ਦੇ ਦਾਂਗੇ ਜੇ ਇਕੱਠਾ ਕੋਈ ਭਰਾ ਦੋਨੇ ਲੈਂਦਾ।
ਜਾਣ ਦੇ। ਹਾਂ, ਦੇਖੀ ਜਾਊਗੀ।
ਤੇ ਹੁਣ ਮਾਰਦੇ ਗਰੀ ਕੈਮਰਾ ਆ ਕੱਟੀ ਤੇ, ਇਹ ਆ ਗਈ ਤੋਕੜ। ਤੋਰੋ ਜੀ ਖੋਲ ਕੇ, ਇਹਦੇ ਨਾਲ ਆ ਕੱਟਾ ਆ ਗਿਆ, ਆ ਕੱਟਾ ਆ ਗਿਆ ਨਾਲ ਇਹਦੇ।
ਤੋਰੀ ਮਾੜਾ ਵੀਰੇ, ਆਹ ਕੱਟਾ ਬਈ, ਬੱਚੇ ਦੀ ਮਿਲਦੀ ਹੈ ਵੀਰੇ।
ਠੀਕ ਹੈ, ਇਹਦਾ ਬੁੱਲੇ ਬਣਿਆ ਪਿਆ,
ਹੂੰ, ਦੁੱਧ ਦਸ ਕਿਲੋ ਲਵੇ ਦੀਗਾ, ਗਰਮੀ ਕਰਕੇ ਬਾਈ ਹੁਣ ਅੱਠ ਰਹਿ ਰਿਹਾ।
ਅੱਠ ਕਿਲੋ ਹੈ।
ਹਾਂ, ਗੱਬਣ ਵੀਰੇ ਮਹੀਨੇ ਕੁ ਦੀ ਤੋਂ ਉੱਪਰ ਹੋ ਗਈ ਹੁਣ, ਚੈੱਕ ਨਹੀਂ ਆਪਾਂ ਕਰਾਈ, ਘੱਟੋ ਘੱਟ ਮਤਲਬ ਵੀ ਹੋ ਗਈ ਹੋਣੀ ਸਵਾ ਡੇਢ ਲਵੇ, ਚੈੱਕ ਆਪਾਂ ਕਰਾਈ ਨਹੀਂ ਹਲੇ, ਛਿੱਟਾ ਛੁੱਟਾ ਕੁਛ ਹੈ ਨਹੀਂ ਇਹਨੇ।
ਗੱਬਣ ਕਿੰਨੇ ਟਾਈਮ ਦੀ ਹੈ? ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਤੇ ਲੰਬੀ ਲੰਬੀ ਚੰਗੀ ਹੈ ਝੋਟੀ, ਥੋੜੀ ਜਿਹੀ ਘੱਟ ਸਾਂਭ ਚੋਂ ਆਈ ਹੋਈ ਹੈ ਨਾ।
ਰੋਕ ਲੈ ਰੋ, ਪਿੱਛੋਂ ਬਾਈ ਟਾਇਲ ਘੱਟ ਸੀ।
ਹਾਂ, ਘੱਟ ਸਾਂਭ ਚਵਾਈ ਹੋਈ ਆ।
ਇਹ ਵੀ ਚਾਰ ਦੰਦ ਹੈ ਗੁਰੀ, ਪਹਿਲੇ ਸੂਏ ਐਤਕੀ ਚੌਗੀ ਹੈ ਹੁਣ, ਚਾਰ ਦੰਦ ਹੈ
ਅੱਛਾ, ਚਾਰ ਦੰਦ ਐ ਇੱਥੇ ਰੋਕ ਲੈ। ਦੰਦਾਂ 'ਚ ਬਾਈ ਕਹਿੰਦਾ ਇਹ ਵੀ ਚਾਰ ਦੰਦ ਤੇ ਨਾਲ ਇਹਦੇ ਆ ਗਿਆ ਸੱਜਣੋਂ ਕੱਟਾ ਤੇ ਸ਼ਕੀਨ ਸ਼ਕੂਨ ਆ ਗਈ ਝੋਟੀ ਫੁੱਲ ਤੇ। ਜਿਵੇਂ ਦੰਦਾਂ 'ਚ ਬਾਈ ਨੇ ਦੱਸਿਆ ਵੀ ਚਾਰ ਦੰਦ ਹੀ ਆ। ਦੁੱਧ ਬਾਈ ਕਹਿੰਦਾ ਥੋੜਾ ਜਿਹਾ ਘਟ ਗਈ, ਅੱਠ ਕਿਲੋ ਆ। ਹੋ ਸਕਦਾ ਝੋਟੀ ਗੱਬਣ ਵੀ ਰਹਿ ਗਈ ਹੋਵੇ, ਕਿਉਂਕਿ ਮਹੀਨੇ ਆ ਮਹੀਨੇ ਤੋਂ ਪਲੱਸ ਹੋ ਗਈ ਨਾ।
ਹਜੇ ਤੱਕ ਵੀਰੇ। ਹਾਂ ਆਪਾਂ
ਲੈ ਚੱਲ ਬਾਈ ਐਨੂੰ। ਤੇ ਥੋੜੀ ਜਿਵੇਂ ਬਾਈ ਨੇ ਦੱਸਿਆ ਵੀ ਇਹਨਾਂ ਦੀ ਭਾਸ਼ਾ 'ਚ ਟਹਿਲ ਕਹਿੰਦੇ ਨੇ, ਆਪਣੇ ਵਾਲੇ ਪਿਓਰ ਪੰਜਾਬੀ 'ਚ ਕਹਿੰਦੇ ਨੇ ਵੀ ਥੋੜੀ ਜਿਹੀ ਸਾਂਭ ਘੱਟ ਚਵਾਈ ਹੋਈ ਆ ਨਾ।
ਉਰਾਂ ਲਿਆ, ਉਰਾਂ ਲਿਆ ਕਲੰਦਰਾ।
ਘੁਮਾ ਦੇ ਘੁਮਾ ਦੇ ਘੁਮਾ ਦੇ।
ਬਾਕੀ ਵੀ ਬੱਚਾ ਲਾਣਾ ਜੇ ਚਾਰ ਐ ਲਾ ਲੈ, ਇਹੋ ਜਿਹਾ ਦਿਮਾਗੀ ਵਾਲਾ ਝੋਨਾ।
ਠੀਕ ਹੈ ਗੱਲ।
ਹੂੰ
ਆ ਚੋਣ ਚਵਾਉਣ ਦੀ ਬਾਈ ਕਹਿੰਦਾ ਹੈਗੀ ਆ ਸੌ ਦਾ ਸੌ। ਲੈ ਚੱਲ ਬਾਈ ਇਹਨੂੰ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਚਬਾਈ ਦੀ ਪਾਸ ਆ ਬਾਈ ਕਹਿੰਦਾ ਸੌ ਦੀ ਸੌ, ਅੱਠ ਕਿਲੋ ਦੁੱਧ ਆ।
ਮਾਰਨਾ ਲਾ ਦੇ ਬੱਚਾ।
ਤੇ ਇਹਦੇ ਕਾਲੇ ਪੈਸੇ ਅੱਜ ਕਿੰਨੇ ਲਵਾਂਗੇ ਫਿਰ?
ਇਹਦਾ ਵੀ ਅੱਜ ਸੱਤਰ ਹਜ਼ਾਰ ਹੀ ਲੈ ਲੈ, ਗਰਮੀ ਬਹੁਤ ਹੈ, ਗਰਮੀ ਬਹੁਤ ਹੈ, ਸੱਤਰ ਹਜ਼ਾਰ ਹੀ ਲੈ ਲੈ।
ਹੈਂ ਤਾਂ ਕਾਲਾ ਕਹਿੰਦਾ ਗਰਮੀ ਵਾਲੀ ਆ, ਕਹਿੰਦਾ ਸੱਤਰ ਹਜ਼ਾਰ ਹੀ ਲੈ ਲਾਂਗੇ ਇਹਦਾ ਵੀ।
ਹੋਰ ਯਾਰ ਬਾਈ
ਨਾਲ ਆ ਗਿਆ ਉਹ ਕੱਟਾ ਇਹਦੇ ਦਸ ਪੰਦਰਾਂ ਹਜ਼ਾਰ ਦਾ।
ਦਸ ਹਜ਼ਾਰ ਦਾ ਤਾਂ ਕੱਟਾ ਅੱਜ ਹੈ ਵੀਰੇ, ਜਦੋਂ ਤੱਕ ਦੁੱਧੋਂ ਹਟੂਗੀ ਝੋਟੀ।
ਠੀਕ ਹੈ,
ਸੁਣ ਗੱਲ ਮੇਰੀ, ਪੰਦਰਾਂ ਹਜ਼ਾਰ ਦਾ ਕੱਟਾ ਹੋ ਜਾਊਗਾ।
ਠੀਕ ਹੈ ਗੱਲ।
ਹਾਂ
ਤੇ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ।
ਹੁਣ ਮਾਰ ਗਰੀ ਗੱਲ।
ਤੇ ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਮੀਣੀ, ਕੁੰਡੀ, ਨੀਲੀ ਰਾਵੀ, ਮੋਰਾ,
ਬਾਕੀ ਬਾਈ ਆ ਝੋਟੀ ਸੂਣ ਲੱਗ ਰਹੀ ਹੈ ਆ ਵੀ,
ਹਰੇਕ ਕਿਸਮ ਦਾ ਪਸ਼ੂ ਤੁਹਾਨੂੰ ਦਿਖਾਤਾ।
ਜੇ ਕਿਸੇ ਨੇ ਵੀਡੀਓ ਕਾਲ ਲਾ ਕੇ ਦੇਖਣੀ ਹੋਵੇ ਦੁਬਾਰੇ ਸੂਪੂਗੀ।
ਆ ਦੁਬਾਰੇ ਚੈੱਕ ਕਰਨੀ ਆ ਬਾਈ ਕਹਿੰਦਾ ਦੁਬਾਰੇ ਵੀ ਚੈੱਕ ਕਰਾ ਦਾਂਗੇ।
ਹਾਂ ਵੀਡੀਓ, ਕਿਉਂਕਿ ਸੂਣ ਲੱਗ ਰਹੀ ਹੈ।
ਤਸੱਲੀ ਕਰਕੇ ਫੋਨ ਤੇ ਨੇੜੇ ਆ ਕੇ ਚੈੱਕ ਕਰਕੇ ਪਸ਼ੂ ਬਾਈ ਤੋਂ ਲੈ ਜਿਓ। ਧੰਨਵਾਦ ਜੀ।